ਫਸਲਾਂ ਤੇ ਐਮਐਸਪੀ ਲਾਗੂ ਕਰਨ ਦੀ ਮੰਗ ਨੂੰ ਲੈ ਕੇ ਕਿਸਾਨ ਯੂਨੀਅਨਾਂ ਦੇ ਵੱਲੋਂ 30 ਤਰੀਕ ਦੇ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦੇ ਚਲਦਿਆਂ ਕਿਸਾਨਾਂ ਦੇ ਵੱਲੋਂ ਬਸਤੀ ਜੋਧੇਵਾਲ ਚੌਂਕ ਦੇ ਵਿੱਚ ਧਰਨਾ ਪ੍ਰਦਰਸ਼ਨ ਕਰਕੇ ਕੇਂਦਰ ਤੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕਰਦਿਆਂ ਫਸਲਾਂ ਤੇ ਐਮਐਸਪੀ ਲਾਗੂ ਕਰਨ ਦੀ ਮੰਗ ਕੀਤੀ ਗਈ। ਇਸੇ ਦੌਰਾਨ ਕਿਸਾਨ ਯੂਨੀਅਨ ਦੇ ਝੰਡੇ ਲੈ ਕੇ ਬਸਤੀ ਚੌਂਕ ਤੋਂ ਸੁੰਦਰ ਨਗਰ ਜਾਣ ਵਾਲੀ ਰੋਡ ਤੇ ਦੁਕਾਨਦਾਰਾਂ ਦੀਆਂ ਜ਼ਬਰਦਸਤ ਦੁਕਾਨਾਂ ਵੀ ਬੰਦ ਕਰਾਉਣੀਆਂ ਸ਼ੁਰੂ ਕੀਤੀਆਂ ਗਈਆਂ ਤੇ ਜਿਸ ਦਾ ਦੁਕਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ, ਪਹਿਲਾਂ ਹੀ ਵਪਾਰ ਬੰਦ ਹੋ ਚੁੱਕੇ ਨੇ, ਉਹਨਾਂ ਤੇ ਬੈਂਕਾਂ ਦੇ ਕਰਜ਼ੇ ਨੇ ਤੇ ਕਿਸਾਨਾਂ ਦੇ ਬੰਦ ਤੇ ਧਰਨਿਆਂ ਦੀ ਵਜ੍ਹਾ ਨਾਲ ਉਹਨਾਂ ਦੇ ਕਾਰੋਬਾਰ ਤੇ ਬੁਰਾ ਅਸਰ ਪੈ ਰਿਹਾ ਹੈ। ਤੇ ਕਿਸਾਨ ਯੂਨੀਅਨ ਦੇ ਕੁਝ ਲੋਕਾਂ ਦੇ ਵੱਲੋਂ ਇੱਕ ਬੈਂਕ ਦੇ ਅੰਦਰ ਦਾਖਲ ਹੋ ਕੇ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਹੋਏ ਬੈਂਕ ਦੇ ਅੰਦਰ ਨਾਅਰੇਬਾਜ਼ੀ ਕਰਦਿਆਂ ਬੈਂਕ ਨੂੰ ਬੰਦ ਕਰਵਾ ਦਿੱਤਾ ਗਿਆ। ਇੰਨੇ ਲੋਕਾਂ ਨੂੰ ਬੈਂਕ ਦੇ ਅੰਦਰ ਆਇਆ ਵੇਖ ਕੇ ਬੈਂਕ ਸਟਾਫ ਦੇ ਵਿੱਚ ਵੀ ਡਰ ਦਾ ਮਾਹੌਲ ਪੈਦਾ ਹੋ ਗਿਆ ਤੇ ਉਹਨਾਂ ਦੇ ਵੱਲੋਂ ਬੈਂਕ ਬੰਦ ਕਰ ਦਿੱਤਾ ਗਿਆ। ਇਸ ਤੋਂ ਬਾਅਦ ਜਦੋਂ ਕਿਸਾਨ ਚੌੜਾ ਬਾਜ਼ਾਰ ਦੇ ਵਿੱਚ ਦੁਕਾਨਾਂ ਬੰਦ ਕਰਵਾਉਣ ਪਹੁੰਚੇ ਤਾਂ ਉੱਥੇ ਵੀ ਉਹਨਾਂ ਨੂੰ ਦੁਕਾਨਦਾਰਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਇਸ ਦੌਰਾਨ ਪੁਲਿਸ ਗੈਰ ਮੌਜੂਦ ਰਹੀ।
ਓਏ, ਉਹਨੂੰ ਚੁੱਪ ਕਰਾ ਨੂੰ।
ਸਾਨੂੰ ਦਿਓ 10,000 ਰੁਪਇਆ। ਆ ਬੰਦ ਕਰੋ। ਕਿਹੜੀ ਕਿਸਾਨ ਯੂਨੀਅਨ ਹੈ? ਕਿਹੜੀ ਕਿਸਾਨ ਯੂਨੀਅਨ ਹੈ ਤੁਹਾਡੀ?
ਉਹ ਕਹਿੰਦਾ ਸਾਡੇ ਬੱਚੇ ਭੁੱਖੇ ਮਰਦੇ ਆ। ਉਹ ਤੁਹਾਡੇ ਬੱਚਿਆਂ ਦੀ ਖਾਤਰ ਤੁਰੇ ਫਿਰਦੇ ਆ।
10,000 ਤੋਂ
ਹੋ ਗਿਆ ਫਿਰ ਵੀ ਨਹੀਂ।
10,000 ਰੁਪਈਆ।
ਨਹੀਂ ਬੰਦ ਹੋਣੀ, ਆਪਾਂ ਤਨਖਾਹ ਲੈਣੀ, 2 ਮਹੀਨੇ ਹੋ ਗਏ ਤਨਖਾਹ ਨਹੀਂ ਦਿੱਤੀ। ਤੁਹਾਡੇ ਪਿੱਛੇ ਜੀ ਦੁਕਾਨ ਬੰਦ ਕਰਾ ਦਈਏ? ਅਸੀਂ 2 ਮਹੀਨੇ ਹੋ ਗਏ ਕਿਸ਼ਤਾਂ ਦੇਣ ਨੇ।
ਸਾਨੂੰ ਕੋਈ ਤਨਖਾਹ
ਨਹੀਂ ਭਾਜੀ, ਆਹ ਦੇਖੋ, ਅਸੀਂ ਕਿਸਾਨਾਂ ਦੇ ਨਾਲ ਹੈਗੇ ਆ। ਅਸੀਂ ਕਿਸਾਨਾਂ ਦੇ ਨਾਲ ਹੈਗੇ ਆ, ਮਗਰ ਦੁਕਾਨਾਂ ਨਹੀਂ ਬੰਦ ਕਰਨੀ।
ਅਸੀਂ ਤੁਹਾਡੇ ਨਾਲ ਹੈ। ਸਾਨੂੰ
ਅਸੀਂ ਤੁਹਾਡੇ ਨਾਲ ਖੜੇ ਆ, ਗਾਂਹ ਅੱਗੇ ਨਹੀਂ ਹੈਗੇ।
ਸਾਡੇ ਘਰ ਰੋਟੀ ਖਾਣ ਨੂੰ ਨਹੀਂ।
ਜਾਓ, ਜਾਓ।
ਸਾਡੇ ਘਰ ਰੋਟੀ ਖਾਣ ਨੂੰ ਨਹੀਂ ਹੈਗੀ।
ਕਰੋਨਾ ਵੇਲੇ ਕਰੋਨਾ ਵੇਲੇ
ਸਾਡੇ ਕਰਕੇ ਸਾਡੇ ਘਰ ਰੋਟੀ ਖਾਣ ਨੂੰ ਨਹੀਂ। ਐਵੇਂ ਅਰਾਜਕਤਾ ਨਾ ਫੈਲਾਓ।
ਧੱਕਾ ਨਹੀਂ ਕਰਦੇ ਪਏ, ਤੁਹਾਡੇ ਨਾਲ ਖੜੇ ਆ।
ਸਾਨੂੰ ਤਨਖਾਹਾਂ ਕੌਣ ਦੇਊਗਾ?
ਸਾਨੂੰ ਤਨਖਾਹਾਂ ਕੌਣ ਦਊਗਾ?
ਦੁਕਾਨ ਨਹੀਂ ਬੰਦ ਹੋਣੀ ਭਾਈ, ਦੁਕਾਨ।
ਸਾਨੂੰ ਕਿਹੜੀ ਗਵਰਨਮੈਂਟ ਤਨਖਾਹ ਦਊਗੀ? ਸਾਨੂੰ ਕਿਹੜੀ ਗਵਰਨਮੈਂਟ ਤਨਖਾਹ ਦਊਗੀ? ਸਾਨੂੰ ਤਨਖਾਹ
ਸੁਣ ਲਓਗੇ, ਸੁਣ ਲਓਗੇ। ਸਾਰੇ ਬਾਜ਼ਾਰ ਦਾ ਧੰਨਵਾਦ ਆ। ਆਹ ਦੁਕਾਨ ਵਾਲੇ ਜ਼ਿਆਦਾ ਗਰੀਬ ਆ, ਇਹਨਾਂ ਦੀ ਦੁਕਾਨ ਬੰਦ ਨਾ ਕਰਾਈ ਜਾਵੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਸ਼ਾਹੂਕਾਰ ਬਣ ਜਾਓ, ਜਿਹੜਾ ਬਾਜ਼ਾਰ ਬੰਦ ਕਰਾਉਣਾ।
ਕੋਈ ਵੀ ਨਹੀਂ ਕਰੂਗਾ।
ਕੋਈ ਗੱਲ ਨਾ ਭਾਈ, ਖੋਲੋ ਯਾਰ ਬਾਜ਼ਾਰ, ਦੁਕਾਨ ਕਾਹਨੂੰ ਬੰਦ ਕੀਤੀ? ਖੋਲੋ, ਦੱਸ।
ਜੇ ਉਹ ਕਹਿੰਦੇ ਆਪਣੇ ਹੱਕ ਲਈ ਲੜੇ, ਅਸੀਂ ਵੀ ਵਪਾਰ ਕਰਨਾ, ਅਸੀਂ ਕਿੱਥੋਂ ਕੰਮ ਕਰੀਏ? ਅੱਗੇ ਸਾਰਾ ਸਾਲ ਬੰਦ ਹੋਏ ਨੂੰ ਉੱਥੇ ਹੋ ਗਿਆ ਵਪਾਰ, ਕੰਮਕਾਜ ਹੈ ਨਹੀਂ, ਵਪਾਰੀ ਬੰਦਾ ਕਿੱਥੇ ਜਾਵੇ? ਗਵਰਨਮੈਂਟ ਨੂੰ ਤਾਂ ਖਰਚਾ ਦੇਣਾ ਇਹਨੇ, ਅਸੀਂ ਟੈਕਸ ਦੇਣਾ, ਸਭ ਕੁਝ ਦੇਣਾ, ਅਸੀਂ ਕਿੱਥੋਂ ਪੂਰੇ ਕਰਾਂਗੇ ਵਰਕਰਾਂ ਦੇ ਖਰਚੇ? ਉਹ ਤਾਂ ਕਹਿੰਦੇ ਬੰਦ ਕਰੋ, ਉਹਨਾਂ ਦਾ ਕੰਮ ਚੱਲਦਾ ਪਿਆ ਨਾ।
ਦੇਖੋ, ਸਾਥ ਦੇਣ ਨੂੰ ਦਈਏ, ਚਲੋ ਮੰਨ ਲਿਆ।
ਉਹਨਾਂ ਦੀ ਤਾਂ ਖੇਤੀਬਾੜੀ ਬੰਦ ਹੈ ਨਾ, ਉਹਨਾਂ ਦੀ ਚੱਲਦੀ ਪਈ ਹੈ।
ਇਹ ਵੀ ਦੁਕਾਨਦਾਰ ਹੈ, ਮੈਂ ਵੀ ਦੁਕਾਨਦਾਰ ਹਾਂ। ਚਲੋ ਸਾਥ ਦੇਣ ਨੂੰ ਦਈਏ, ਬਿਲਕੁਲ ਦਈਏ ਨਾ ਸਾਥ। ਇੱਕ ਦਿਨ ਬਹਿ ਜਾਂਗੇ।
ਆ ਤਮੀਜ਼ ਆ ਕੋਈ ਬੋਲਣ ਦੇ? ਡੰਡੇ ਪਏ ਨੇ, ਮਾਰ ਕੇ ਦੇਖ ਲਓ ਫਿਰ।
ਇੱਕ ਮਿੰਟ, ਇੱਕ ਦਿਨ ਬਹਿ ਜਾਂਗੇ, 2 ਦਿਨ ਬਹਿ ਜਾਂਗੇ, 3 ਦਿਨ ਬਹਿ ਜਾਂਗੇ। ਇੱਕ ਦੁਕਾਨਦਾਰ ਜਿਹਨੇ ਕਿ ਡੇਲੀ ਕਿਸ਼ਤ ਦੇਣੀ ਆ, ਸਵਾਲ ਇਹ, ਇਹਨਾਂ ਚਲੋ ਜਾ ਕੇ ਬਹਿ ਗਏ, ਚਲੋ ਜੀ ਆਪਾਂ ਸਾਰੇ ਜਣੇ ਬਹਿ
ਉਹ ਕਿੱਥੋਂ ਦਊਗਾ ਜੀ? ਇਹਨਾਂ ਦੀ ਖੇਤੀ ਚੱਲਦੀ ਪਈ ਹੈ ਨਾ ਪਿੱਛੇ, ਇਹਨਾਂ ਦਾ ਕਾਰੋਬਾਰ ਚੱਲਦਾ ਪਿਆ, ਅਸੀਂ ਕਿੱਥੇ ਜਾਣਾ?
ਆਪਾਂ ਸਾਰਿਆਂ ਨੇ ਬਹਿ ਜਾਣਾ, ਨਾਕੇ ਨਾਲ ਜਾ ਕੇ ਬਹਿ ਜਾਂਦੇ ਆ। ਇੱਕ ਹਫਤਾ ਬਹਿ ਜਾਂਗੇ, 2 ਹਫ਼ਤੇ ਬਹਿ ਜਾਂਗੇ, 10 ਹਫ਼ਤੇ ਬਹਿ ਜਾਂਗੇ। ਜਿਹੜੀ ਡੇਲੀ ਦੀ ਕਿਸ਼ਤਾਂ ਨੇ, ਉਹ ਕੌਣ ਦਊਗਾ? ਉਹ ਤਾਂ ਰੋਟੀ ਦੇਣਗੇ, ਮੰਨ ਕੇ ਆਪਾਂ ਰੋਟੀ ਦੇਣਗੇ, ਠੀਕ ਆ, ਆਪਾਂ ਮੰਨ ਕੇ ਤੁਹਾਡੀ ਗੱਲ ਸਾਰਿਆਂ ਨਾਲ ਮੰਨਦੇ ਆ, ਰੋਟੀ ਦੇਣਗੇ, ਪਰ ਲੇਕਿਨ ਜਿਹੜੀ ਡੇਲੀ ਕਿਸ਼ਤਾਂ ਕੌਣ ਦਊਗਾ? ਸਵਾਲ ਇਹ ਹੈ, ਉਹ ਉਹਨਾਂ ਨੂੰ ਪੁੱਛੋ।
ਉਹ ਖਰਚੇ ਕਿੱਥੋਂ ਪੂਰੇ ਕਰੀਏ?
ਸਰ, ਜਿਹੜੇ ਬਾਰਡਰਾਂ ਦੇ ਉੱਪਰ ਧਰਨੇ ਲੱਗੇ ਆ, ਆਉਣੀ ਜਾਣੀ ਬੰਦ ਹੈ।
ਸਰ, ਉਹਦੇ ਨਾਲ ਵਪਾਰ ਖਤਮ ਹੋ ਗਿਆ ਪੰਜਾਬ ਦਾ। ਸਾਨੂੰ ਲੱਗਦਾ ਸਾਨੂੰ ਯੂਪੀ ਕੰਮ ਕਰਨ ਜਾਣਾ ਪੈਣਾ, ਜੋ ਹਾਲਾਤ ਕਰਤੇ ਇਹਨਾਂ ਨੇ।
ਜੇ ਗੱਲ ਕਰੀਏ, ਪਿਆਰ ਨਾਲ ਬੰਦ ਕਰਾਈ ਹੈ ਵੀ ਇਹ ਧੱਕੇ
ਪਿਆਰ ਨਾਲ ਕਰਾਓ ਤੁਸੀਂ, ਅਸੀਂ ਕਰਤਾ, ਤੁਸੀਂ ਸਿੱਧਾ ਕਹਿ ਦਿਓ ਪੂਰਾ ਬਾਜ਼ਾਰ ਤੁਸੀਂ ਠੇਕੇ ਤੁਹਾਡੇ ਤੋਂ ਬੰਦ ਨਹੀਂ ਹੋਏ। ਉਹ ਕੰਮ ਜ਼ਰੂਰੀ ਹੈ, ਇਹ ਤਾਂ ਕੰਮ, ਇਹ ਕੰਮ ਪਾਗਲ ਕਰ ਰਹੇ ਅਸੀਂ, ਉਹ ਤੁਹਾਨੂੰ ਸਭ ਦਿਖਦੇ ਪਏ ਆ, ਉਹ ਤਾਂ ਕਰਾਓ ਜਾ ਕੇ ਬੰਦ।
ਧਮਕੀਆਂ ਦਿੱਤੀ ਜਾ ਰਹੀ ਹੈ।
ਉਹ ਆ ਕੇ ਕਹਿ ਕੇ ਕਹਿੰਦੇ ਡੰਡੇ ਮਾਰੂੰਗਾ। ਦੱਸੋ, ਅਸੀਂ ਕੋਈ ਖੜੇ ਤੇ ਛੱਤ ਦੇ ਕੁੱਤੇ ਆ ਜਿਹੜਾ ਮਾਰ ਦੂਗਾ ਆ ਕੇ ਕੋਈ ਵੀ?
ਇਹਦੇ ਬਾਰੇ
ਗਲਤ ਕੰਮ ਹੋਇਆ ਇਹਨਾਂ ਦਾ, ਗਾਲਾਂ ਕੱਢ ਕੱਢ ਕੇ, ਹੋਕੇ ਭਾਰੇ ਹੋ ਕੇ ਗਲਤ ਦੁਕਾਨਾਂ ਬੰਦ ਕਰਾ ਰਹੇ ਆ। ਅਸੀਂ ਵੀ ਇਨਸਾਨ ਵਾਂ, ਸਾਨੂੰ ਨਹੀਂ ਹੈਗਾ ਅਕਲ ਨਹੀਂ ਹੈਗਾ, ਅਸੀਂ ਬੇਵਕੂਫ ਆ? ਇਹੀ ਜ਼ਿਆਦਾ ਸਿਆਣੇ ਨੇ। ਤੁਹਾਡੇ ਸਾਹਮਣੇ ਇੰਨੀ ਗਲਤ ਤਰੀਕੇ ਨਾਲ ਦੁਕਾਨਾਂ ਬੰਦ ਕਰਾ ਰਹੇ ਨੇ।
ਕੀ ਗਲਤ ਗੱਲ ਹੈ ਕਿ ਜੀ?
ਬਹੁਤ ਗਲਤ ਗੱਲ ਹੈ ਜੀ, ਬਹੁਤ ਜ਼ਿਆਦਾ ਗਲਤ ਗੱਲ ਹੈ। ਅਸੀਂ ਵੀ ਇਹਨਾਂ ਦੇ ਨਾਲ ਵਾਂ, ਪਰ ਇਹ ਗਲਤ ਗੱਲ ਹੈ ਜੀ।
ਕੀ ਪੂਰੀ ਜਾਣਕਾਰੀ ਹੈ, ਕਿਹੜੀ ਕਿਹੜੀ ਜਗ੍ਹਾ ਤੇ ਧਰਨਾ ਪ੍ਰਦਰਸ਼ਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ 30 ਤਰੀਕ ਦਾ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਸੀ, ਇਹ ਜਿਹੜਾ ਜੋਧੇਵਾਲ ਬਸਤੀ ਚੌਂਕ ਹੈ, ਇਹ ਸਾਰੇ ਇਲਾਕੇ ਨੂੰ, ਮਾਛੀਵਾੜਾ, ਰਾਹੋਂ, ਇਧਰਲੇ ਹਜ਼ਾਰਾਂ ਪਿੰਡਾਂ ਨੂੰ ਸ਼ਹਿਰ ਤੱਕ ਜੋੜਦਾ। ਇੱਥੇ ਸਾਰੀ ਆਵਾਜਾਈ ਆ। ਇੱਥੋਂ ਸਮਰਾਲਾ ਚੌਂਕ ਤੋਂ ਆਉਂਦੀ ਆ ਦੁਨੀਆ, ਇੱਥੋਂ ਸ਼ਹਿਰ ਤੋਂ ਆਉਂਦੀ ਆ। ਇਹ ਜਿਹੜਾ ਚੌਂਕ ਆ, ਇਹ ਮੇਨ ਚੌਂਕ ਆ ਸ਼ਹਿਰ ਦਾ। ਅੱਜ ਇੱਥੇ ਕਿਸਾਨ ਜਥੇਬੰਦੀਆਂ ਵੱਲੋਂ ਜੋ ਅਤਿਆਚਾਰ ਭਾਰਤ ਸਰਕਾਰ ਵੱਲੋਂ ਕਿਸਾਨਾਂ ਤੇ ਕੀਤਾ ਜਾ ਰਿਹਾ, ਉਹਨੂੰ ਰੋਕਣ ਵਾਸਤੇ, ਇੱਕ ਵੱਡਾ ਮੈਸੇਜ ਦੇਣ ਵਾਸਤੇ ਕਿ ਇਹ ਸਰਕਾਰੇ ਤੇਰੇ ਕੰਮ ਨਿਕੰਮੇ, ਫੇਰ ਕਹੇਂਗੀ ਖਾੜਕੂ ਜੰਮੇ। ਅੱਜ ਡੱਲਾ ਸਾਹਿਬ 20 ਦਿਨ ਹੋ ਗਏ ਮਰਨ ਵਰਤ ਤੇ ਉਹਨਾਂ ਨੂੰ ਬੈਠਿਆਂ ਨੂੰ। ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਜੇ ਅਡਾਨੀ, ਅੰਬਾਨੀ ਉਹਨਾਂ ਨੂੰ ਅਰਬਾਂ ਖਰਬਾਂ ਦੀਆਂ ਜਾਇਦਾਦਾਂ ਦੇ ਦਿੱਤੀਆਂ ਸਰਕਾਰ ਨੇ, ਉਹਨਾਂ ਦੇ ਲੋਨ ਮਾਫ ਕਰਤੇ, ਤੇ ਯਾਰੋ ਸਰਕਾਰ ਜਿਹੜਾ ਅੰਨਦਾਤਾ ਉਹਦੇ ਧੱਕਾ ਕਿਉਂ ਕਰ ਰਹੀ ਆ? ਇੱਕ ਪਾਸੇ ਸਰਕਾਰ ਕਹਿ ਰਹੀ ਆ ਕਿ ਪਾਣੀ ਦਾ ਪੱਤਣ ਨੀਵਾਂ ਜਾ ਰਿਹਾ ਦਿਨੋਂ ਦਿਨ। ਜੇ ਕਿਸਾਨ ਉਹਦਾ ਬਦਲ ਲੱਭ ਰਹੇ ਆ ਕਿ 23 ਫਸਲਾਂ ਤੇ ਐਮਐਸਪੀ, ਝੋਨੇ ਕਣਕ ਸਮੇਤ ਐਮਐਸਪੀ ਕਾਨੂੰਨ ਲਾਗੂ ਕਰੋ। ਜੇ ਉਹ ਕਾਨੂੰਨ ਲਾਗੂ ਹੋ ਜਾਂਦਾ, ਜੇ ਮੱਕੀ ਤੇ, ਮੂੰਗੀ ਤੇ, ਮਾਵਾਂ ਤੇ, ਤਿਲਾਂ ਤੇ, ਗੰਨੇ ਤੇ, ਇਹਨਾਂ ਸਾਰਿਆਂ ਤੇ ਐਮਐਸਪੀ ਕਾਨੂੰਨ ਜੇ ਯਾਰੋ ਬਣ ਜਾਂਦਾ ਨਾ ਤੇ ਲਾਗੂ ਕੀਤਾ ਜਾਂਦਾ, ਤੇ ਜਿਹੜਾ ਪਾਣੀ ਦਾ ਪੱਤਣ ਆ, ਕਿਸਾਨਾਂ ਨੇ ਝੋਨਾ ਲਾਉਣਾ ਨਹੀਂ। ਜੇ ਪਾਣੀ ਆ ਤੇ ਦੁਨੀਆ, ਜਿਹੜਾ ਆਪਾਂ ਕਹਿ ਰਹੇ ਆ ਨਾ 20 ਸਾਲਾਂ ਤੱਕ ਪੰਜਾਬ ਦਾ ਪਾਣੀ ਜਿਹੜਾ ਖਤਮ ਹੋ ਜਾਣਾ, ਇਹ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੀ ਨਿਕੰਮਪੁਣੇ ਕਰਕੇ ਤੇ ਪਾਣੀ ਜਿਹੜਾ ਇਹ ਥੱਲੇ ਜਾ ਰਿਹਾ। ਜੇ ਐਮਐਸਪੀ ਕਾਨੂੰਨ ਲਾਗੂ ਕਰ ਦੇਣ ਤੇ ਪਾਣੀ ਬਚ ਜਾਣਾ ਤੇ ਲੋਕ ਵੀ ਖੁਸ਼ਹਾਲ, ਨਾ ਕਿਸਾਨਾਂ ਨੂੰ ਸੜਕਾਂ ਤੇ ਬਹਿਣਾ ਪਵੇ। ਅੱਜ ਦੇਖੋ ਆਪਾਂ ਦੋ ਦੋ ਤਿੰਨ ਤਿੰਨ ਕੋਟ ਪਾਈ ਫਿਰਦੇ ਆ, ਕਹਿਰ ਦੀ ਠੰਡ ਆ। ਇੱਕ ਪਾਸੇ ਕਿਸਾਨ ਜਿਹੜਾ ਉਹ ਯਾਰੋ ਪਹਿਲਾਂ ਤੇ ਉਹਨਾਂ ਪੂਰੀ ਕੜਕਦੀ ਗਰਮੀ ਕੱਟੀ, ਅੱਜ ਉਹ ਠੰਡ 'ਚ ਮਰ ਰਿਹਾ। ਕਿਸਾਨ ਕਿੱਥੇ ਚਲਾ ਜਾਵੇ?